ਫੜਾਂ ਦੀ ਬਾਅਦ ਪੂਰਾ ਪੰਜਾਬ ਚੱਲ ਰਿਹਾ ਹੈ ਪਰੰਤੂ ਇਸ ਦੇ ਵਿਚਾਲੇ ਹੁਣ ਮੰਤਰੀ ਕੁਲਦੀਪ ਢਾਲੀਵਾਲ ਦੇ ਵੱਲੋਂ ਭਾਜਪਾ ਨੂੰ ਖੁੱਲੇ ਚੈਲੰਜ ਕਰ ਦਿੱਤੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਵੀ ਮਾਈਨਿੰਗ ਹੋ ਰਹੀ ਹੈ ਪਰੰਤੂ ਤੁਸੀਂ ਸਿੱਧੇ ਇਲਜ਼ਾਮ ਲਗਾ ਰਹੇ ਹੋ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਮੈਨੂੰ ਦਿਖਾਓ ਕਿੱਥੇ ਮਾਈਨਿੰਗ ਹੋ ਰਹੀ ਹੈ ਤੇ ਅਜੇਹੇ ਤੁਸੀਂ ਝੂਠੇ ਜਿਹੜੇ ਕਿ ਬਿਆਨ ਦੇ ਰਹੇ ਹੋ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੋਹਾਨ ਦੇ ਉੱਤੇ ਸਵਾਲ ਚੱਕੇ ਨੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਖੁੱਲਾ ਚੈਲੰਜ ਮੰਤਰੀ ਕੁਲਦੀਪ ਢਾਲੀਵਾਲ ਆਉ ਤੁਹਾਨੂੰ ਸੁਣਾਉਣਾ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਇਹਨਾਂ ਦੇ ਵਿੱਚ ਬਹੁਤ ਬੁਰੀ ਹਾਲਤ ਹੋ ਗਈ ਹੈ। ਉਹਨਾਂ ਨੇ ਦਿਨ ਲਾਣਾ ਕੀ ਸੀਗਾ? ਉਹ ਦੇਖ ਕੇ ਗਏ ਖੁਸ਼ ਕਰ ਗਏ ਲੋਕਾਂ ਨੂੰ। ਅੱਗੇ ਉਹਨਾਂ ਦਾ ਜਿਹੜਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜਿਹੜੇ ਹੜ ਆਏ ਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ ਜਿਹੜੇ ਆਏ ਆ। ਮੈਂ ਉਨਾਂ ਦੇ ਸੁਬਿਆਨ ਨੂੰ ਨਿੰਦ ਦਾ ਵੀ ਆਲ ਬੜਾ ਗੈਰ ਜੁਮੇਆ ਦਾ ਬਿਆਨ ਜਿਹੜਾ ਉਹਨਾਂ ਦਾ ਹੈ ਉਹ ਹਕੀਕਤਾਂ ਤੋਂ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ ਅਸੀਂ ਦਾ ਵੀ ਤੇ ਆਦੇ ਕੰਡੇ ਤੇ ਆ ਸਰ ਮੇਰਾ ਸੇਵਾਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੰਜ ਕਿ ਉਹ ਸਾਬਤ ਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਪਬੰਦੀ ਲਾਈ ਹੈ ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ باوجود ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕਿ ਐਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਆਗਿਆ ਵੀ ਦੇ ਸਕਦੇ ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸੱਤ ਲੋਜ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਰਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਦਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਕੇ ਉਹਨਾਂ ਕੋ ਡੀਸੈਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈਣ ਦਿਓ ਜਾਂ ਸਫਾਈ ਤਾਂ ਕਰ ਲੈਣ ਦਿਓ ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹਦੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣੇ ਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਵਿੱਚ ਉਹ ਸ਼ੁਰੂ ਹੁੰਦੇ ਆ ਸੋ ਮੈਂ ਚਵਾਨ ਸਾਬ ਨੂੰ ਕਹਿੰਨਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ ਦਾ ਵੀ ਦਰਿਆ ਚ ਕਿੱਥੇ ਮੈਂ ਹੋਈ ਆ ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਫ ਤੋਂ ਮਾਈਨਿੰਗ ਹੋ ਗਈ ਇਹਦਾ ਮਤਲਬ ਸੇ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸਾਡੀ ਸਰਕਾਰ ਨੂੰ ਤੋਂ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸਾਨੂੰ ਤੋਂ ਆਗਿਆ ਵੀ ਦੇਂਦੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ بجائے ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਕਟਿਆ ਬਿਆਨ ਹੈ ਉਹਨਾਂ ਦਾ ਉਦੇਦ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰਦੇ ਰੋ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਦੀ ਤਿਆਰ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮਤਲਬ ਇਹ ਕੋ ਤਸਵੀਰ ਹੈ ਇਹ ਸੀਐਲ ਪਾਟਲ ਸਾਹਿਬ ਜਿਹੜੇ ਦਰਿਆਮਾ ਬਾਦਲੇ ਮੰਤਰੀ ਆ ਉਹਨਾਂ ਨਾਲ ਮੈਂ ਦੋ ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਮਾ ਦੇ ਉੱਤੇ ਜਿਹੜੀ ਬੀਓਪੀ ਹੈ ਜਿਹੜੀਆਂ ਇਹ ਇਹ ਬੀਐਸਆਰਬ ਦੀਆਂ ਪੋਸਟਾਂ ਜਿੱਥੇ ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਉਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਢੇ ਤੇ ਜਿਹੜਾ ਦਿਨਾਂ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਪਾਟਲ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਨੂੰ ਲਿਖ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਵਾਅ ਵਿੱਚ ਬਹੁਤ ਵੱਡੇ ਹੜ੍ਹ ਆ ਜਾਣੇ ਆ ਤੁਹਾਡੀਆਂ ਪੋਸਟਾ ਪਾਸਟਾ ਸਭ ਢੜ ਜਾਣੀਆਂ ਸਾਨੂੰ ਪੈਸੇ ਦੋ ਸਾਡਾ 40 ਕਰੋੜ ਰੁਪਈਆ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਰ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦੀਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ-ਮਾਰ ਕੇ ਹੰਬ ਗਏ